ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਮਾਰਨਿੰਗ ਦਾ ਛੇ ਵਜੇ ਦਾ, ਛੇ ਵੱਜ ਰਹੇ ਨੇ। ਇੱਧਰ ਮੈਂ ਚਾਹ ਬਣਨੀ ਰੱਖੀ ਹੋਈ ਹੈ ਤੇ ਇੱਧਰ ਮੈਂ ਕਿਹਾ ਚਲੋ ਮੈਂ ਸਬਜ਼ੀ ਕੱਟ ਲਾਂ ਗੋਭੀ ਦੀ। ਚਾਹ ਬਣਦੇ ਬਣਦੇ ਸਬ ਗੋਭੀ ਸਬਜ਼ੀ ਕੱਟ ਕੇ ਗਰਮ ਪਾਣੀ ਸੋਕ ਕਰ ਲੂੰ। ਕੈਟਲ 'ਚ ਗਰਮ ਪਾਣੀ ਮੈਂ ਕਰ ਲਿਆ। ਚਾਹ ਦੁੱਧ ਪਾ ਲਈ, ਚਾਹ ਉਬਲ ਗਈ। ਬਾਹਰ ਕੱਪੜੇ ਧੋਤੇ ਪਏ ਨੇ ਮਸ਼ੀਨ 'ਚ, ਰਾਤ ਮੈਂ ਕੱਪੜੇ ਪਾਤੇ ਸੀਗੇ। ਫਿਰ ਚਾਹ ਪੀ ਕੇ ਸੁੱਕਣੇ ਪਾ ਕੇ ਆਉਂਗੀ। ਸਬਜ਼ੀ ਕੱਟੀ ਪਈ ਹੋਊਗੀ ਤਾਂ ਫਿਰ ਚੱਲ ਬਣਾਉਣ ਤੇ ਟਾਈਮ ਨਹੀਂ ਲੱਗਣਾ। ਪਿਆਜ਼ ਛੀਲੇ ਪਏ ਨੇ, ਆਲੂ ਕੱਟ ਲੂੰਗੀ, ਗੋਭੀ ਕੱਟ ਕੇ ਪਹਿਲਾਂ ਹੀ ਸੋਕ ਕਰ ਦੇਣਾ ਗਰਮ ਪਾਣੀ ਵਿੱਚ। ਕੱਲ੍ਹ ਮੈਂ ਦਵਿੰਦਰ ਨੂੰ ਕਿਹਾ ਤੁਸੀਂ ਗੋਭੀ ਕਿਹੜੀ ਰੁੱਤ ਦੀ ਲਿਆਏ? ਕਹਿੰਦੇ ਮੈਨੂੰ ਵਧੀਆ ਲੱਗੀ ਪਈ। ਸਬਜ਼ੀ ਨਾ ਅਸੀਂ ਜ਼ਿਆਦਾਤਰ ਸਾਡੇ ਨਾਲ ਪਿੰਡ ਹੈ, ਅਸੀਂ ਉੱਥੋਂ ਲੈ ਕੇ ਆਉਂਦੇ ਹੁੰਦੇ ਹੈਗੇ। ਕਈ ਵਾਰ ਦਵਿੰਦਰ ਆਉਂਦੇ ਜਾਂਦੇ ਉੱਥੋਂ ਲਿਆਉਂਦੇ ਨੇ ਸਬਜ਼ੀ। ਉਹ ਤਾਜ਼ੀ ਸਬਜ਼ੀ ਖੇਤ ਆਪਦੇ ਲਗਾਉਂਦੇ ਨੇ ਅਤੇ ਖੇਤੋਂ ਤੋੜ ਕੇ ਆਪਦੇ ਉੱਥੇ ਬਾਹਰ ਹੀ ਵੇਚਦੇ ਨੇ ਸੜਕ 'ਤੇ, ਤਾਜ਼ੀ ਸਬਜ਼ੀ ਹੁੰਦੀ ਆ। ਦਵਿੰਦਰ ਕਹਿੰਦਾ ਮੈਨੂੰ ਵਧੀਆ ਲੱਗੀ ਗੋਭੀ ਪਈ, ਕਹਿੰਦੇ ਲਿਆ ਆ। ਮੈਨੂੰ ਲੱਗਦਾ ਨਹੀਂ ਵਧੀਆ ਬਣੂ, ਪਤਾ ਨਾ ਬਣੂ, ਚੱਲ ਫਿਰ ਬਣਾਉਣੀ ਤਾਂ ਪਊਗੀ। ਮੈਂ ਕਿਹਾ ਚੱਲ ਗੋਭੀ ਬਣਾਉਣੇ ਪਹਿਲਾਂ ਲੈ ਕੇ, ਤਾਂ ਕੱਦੂ ਵੀ ਆਏ ਨੇ, ਚੱਪਣ ਕੱਦੂ ਵੀ ਆਏ ਨੇ। ਮੈਂ ਗੋਭੀ ਪਈ ਪਈ ਫਿਰ ਹੋਰ ਉਂਝ ਹੋ ਜੂਗੀ, ਪਹਿਲਾਂ ਗੋਭੀ ਬਣਾ ਲਾਂ, ਕੱਦੂ ਤਾਂ ਫਿਰ ਬਣ ਜਾਣਗੇ। ਔਰ ਮੈਂ ਸਾਰੀ ਬਣਾਉਂਗੀ, ਸਾਨੂੰ ਬਹੁਤ ਜ਼ਿਆਦਾ ਹੋਊਗੀ ਇਹ, ਦੇਖਦੀ ਹਾਂ ਅੱਧੀ ਕੀ ਬਣਾਉਣੀ ਆ। ਸਬਜ਼ੀ ਬਣਦਾ ਕੱਢ ਕੱਢਦੇ ਕੱਢਦੇ ਨਾਲ ਚਾਹ ਤਿਆਰੀ ਕਰ ਲਈ, ਚਾਹ ਬਣ ਜੂਗੀ। ਚਾਹ ਪੀਣਾ ਫਿਰ ਅਗਲੇ ਕੰਮ ਸ਼ੁਰੂ ਕਰਦੇ ਹਾਂ ਨਾ। ਸਵੇਰੇ ਸਵੇਰੇ ਕੰਮ ਲੱਗ ਜਾਂਦੇ ਨੇ ਘੁੰਮਣ ਅੱਖਾਂ ਅੱਗੇ ਵੀ ਆਹ ਵੀ ਕਰਨਾ, ਆਹ ਵੀ ਕਰਨਾ, ਆਹ ਵੀ ਕਰਨਾ। ਹੋ ਜਾਣਗੇ ਹੌਲੀ ਹੌਲੀ, ਕੋਈ ਗੱਲ ਨਹੀਂ, ਕੰਮ ਸਾਰੇ ਹੋ ਜਾਣੇ, ਰਹਿੰਦੇ ਕੁਛ ਨਹੀਂ। ਪਰ ਆਪਾਂ ਨੂੰ ਟੈਨਸ਼ਨ ਵੱਡੀ ਹੋ ਜਾਂਦੀ ਕੰਮਾਂ ਦੀ ਵੀ ਆਹ ਕੰਮ ਪਿਆ, ਆਹ ਕਰ ਲਈ, ਆਹ ਕਰ ਲਈ। ਉੱਠਦੇ ਆਪਾਂ ਕੰਮਾਂ ਨੂੰ ਚੰਬੜ ਜਾਂਦੇ ਹੈਗੇ। ਕਈ ਵਾਰ ਦਵਿੰਦਰ ਵੀ ਮੈਨੂੰ ਗੁੱਸੇ ਹੁੰਦੇ ਨੇ, ਕਹਿਣਗੇ ਚਾਹ ਤਾਂ ਪੀ ਲਿਆ ਕਰ ਪਹਿਲਾਂ ਬਹਿ ਕੇ, ਫਿਰ ਤੈਨੂੰ ਕੰਮਾਂ ਦੀ ਭੱਜ ਪੈਂਦੀ। ਕਈ ਵਾਰ ਮੈਂ ਚਾਹ ਰੱਖ ਕੇ ਨਾ ਬਾਹਰ ਚਲੀ ਜਾਂਦੀ ਮਸ਼ੀਨ ਕੋਲ, ਮਸ਼ੀਨ 'ਚ ਕੱਪੜੇ ਕੱਢ ਕੇ ਇੱਕ ਵਾਰ ਮੈਂ ਰੱਖਿਆ ਆਵਾਂ ਜਾਂ ਨੀਲ ਦੇ ਆਵਾਂ। ਫਿਰ ਦਵਿੰਦਰ ਕਹਿਣਗੇ ਚਾਹ ਪੀ ਲਿਆ ਕਰ ਪਹਿਲਾਂ ਬਹਿ ਕੇ, ਉਦੋਂ ਬਾਅਦ ਕੰਮ ਕਰਨ ਦੇ ਆ। ਪਤਾ ਨਹੀਂ ਕਿਉਂ ਦਿਮਾਗ ਇਹੋ ਜਿਹਾ ਵੀ ਕੰਮਾਂ ਵੱਲ ਹੀ ਭੱਜਦਾ ਗਾ। ਪਹਿਲਾਂ ਤਾਂ ਪਾਣੀ ਪਾਉਣਾ ਗਰਮ, ਗਰਮ ਪਾਣੀ ਸੋਕ ਕਰ ਜੋ ਕੱਟੂਗੀ ਇੱਕ ਦੋ ਵਾਰ ਫਿਰ ਵਾਸ਼ ਕਰ ਦੂੰਗੀ ਨੋਰਮਲ ਪਾਣੀ ਨਾਲ, ਪਰ ਗਰਮ ਪਾਣੀ 'ਚ ਮੈਂ ਸੋਕ ਕਰਕੇ ਰੱਖ ਸਾਨੂੰ ਜਿੰਨੀ ਕੁ ਬਹੁਤ ਸੀ ਮੈਂ ਉਨੀ ਕੁ ਕੱਟੀ ਆ, ਬਹੁਤ ਜ਼ਿਆਦਾ ਨਹੀਂ ਕੱਟੀ ਹੈਗੀ। ਫਿਰ ਚਾਹ ਦੇਖ ਲਈ, ਚਾਹ 'ਚ ਪਾ ਲਾ ਮਸਾਲਾ। ਇੱਧਰ ਬਣ ਰਹੀ ਹੈ ਚਾਹ।
ਚਾਹ ਪੀ ਕੇ ਮੈਂ ਆ ਗਈ ਸੀ ਬਾਹਰ। ਮਸ਼ੀਨ 'ਚ ਕੱਪੜੇ ਰਾਤ ਲੋਡ ਕਰੇ ਸੀ, ਟਾਈਮਰ ਲਗਾਤਾ ਸੀ, ਕੱਢ ਕੇ ਸੁੱਕਣੇ ਪਾਉਣੇ ਸੀ। ਅਤੇ ਹੁਣ ਗਰਮੀ ਦੇ ਮੌਸਮ ਵਿੱਚ ਕੱਪੜੇ ਸੁੱਕਣੇ ਪਾਉਣ ਤੋਂ ਪਹਿਲਾਂ ਤਾਰਾਂ ਵੀ ਸਾਫ਼ ਕਰਨੀਆਂ ਹੁੰਦੀਆਂ ਨੇ, ਤਾਰ 'ਤੇ ਵੀ ਡਸਟ ਹੁੰਦੀ ਆ, ਉਹ ਵੀ ਸਾਫ਼ ਕਰਨੀ, ਕੱਪੜਿਆਂ ਦਾ ਸਟੈਂਡ ਵੀ ਸਾਫ਼ ਕਰਨਾ ਕੱਪੜਾ ਮਾਰ ਕੇ। ਹੁਣ ਹਲਕੀ ਜਿਹੀ ਮਿੱਟੀ ਰਹਿ ਗਈ, ਕੱਪੜੇ ਫਿਰ ਧੋਤੇ ਐਵੇਂ ਜਾਂਦੇ ਨੇ, ਉਹ ਸਾਫ਼ ਕਰਨੇ ਪੈਂਦੇ ਨੇ ਪਹਿਲਾਂ, ਫਿਰ ਕੱਪੜੇ ਸੁੱਕਣੇ ਪਾਉਣੇ ਪੈਂਦੇ ਨੇ। ਅਤੇ ਇੱਕ ਭੈਣ ਦਾ ਕਮੈਂਟ ਸੀਗਾ ਕਿ ਤੁਹਾਡੇ ਕੱਪੜਿਆਂ ਵਿੱਚ ਸਮੈਲ ਨਹੀਂ ਆਉਂਦੀ ਵਾਸ਼ ਹੋ ਕੇ, ਜਦੋਂ ਤੁਸੀਂ ਸਵੇਰੇ ਕੱਢ ਕੇ ਸੁੱਕਣੇ ਪਾਉਣੇ ਖੋਲ੍ਹਦੇ ਹੋ ਮਸ਼ੀਨ, ਵੀ ਸਮੈਲ ਨਹੀਂ ਆਉਂਦੀ। ਮੈਂ ਰਾਤ ਨੂੰ ਨਹੀਂ ਵਾਸ਼ ਕਰਦੀ ਕੱਪੜੇ, ਰਾਤ ਨੂੰ ਮਸ਼ੀਨ 'ਚ ਪਾ ਦਿੰਦੀ ਹਾਂ, ਲਿਕੁਇਡ ਪਾ ਦਿੰਦੀ ਅਤੇ ਟਾਈਮਰ ਇਸ ਹਿਸਾਬ ਨਾਲ ਲਗਾ ਦਿੰਦੀ ਹਾਂ ਜਿਵੇਂ ਤਾਂ ਕਿ ਸਵੇਰੇ ਚਾਰ ਵਜੇ ਮਸ਼ੀਨ ਚਲਾਉਣੀ ਆ ਕਿ ਪੰਜ ਵਜੇ ਮਸ਼ੀਨ ਚੱਲਣੀ ਆ, ਉਹ ਆਪੇ ਚੱਲ ਪੈਂਦੀ ਆ। ਬਸ ਓਨੇ ਘੰਟੇ ਤੁਸੀਂ ਉਹ 'ਚ ਡਿਲੇ ਸਟਾਰਟ ਫੰਕਸ਼ਨ 'ਤੇ ਤੁਸੀਂ ਲਗਾ ਦਿਓ ਹੈ ਨਾ, ਵੀ ਪੰਜ ਘੰਟੇ ਬਾਅਦ ਮਸ਼ੀਨ ਚੱਲੇਗਾ, ਛੇ ਘੰਟਿਆਂ ਬਾਅਦ ਮਸ਼ੀਨ ਚੱਲੇ, ਅਤੇ ਉਸ ਹਿਸਾਬ ਨਾਲ ਚਲਾਉਂਦੀ ਹਾਂ। ਕੱਪੜੇ ਸੁਬਾਹ ਹੀ ਧੋਂਦੀ ਆ ਮਸ਼ੀਨ, ਰਾਤ ਨੂੰ ਨਹੀਂ ਧੋਂਦੀ ਹੈਗੀ ਵੀ ਰਾਤ ਨੂੰ ਧੋ ਕੇ ਕੱਪੜੇ ਮਸ਼ੀਨ ਰੁਕ ਜਾਂਦੀ ਆ, ਨਹੀਂ ਉਵੇਂ ਨਹੀਂ ਹੈਗਾ। ਕੱਪੜੇ ਸਵੇਰੇ ਹੀ ਧੋਤੇ ਜਾਂਦੇ ਨੇ। ਮੈਂ ਚਾਰ ਵਜੇ ਦਾ, ਸਾਢੇ ਚਾਰ ਦਾ ਜਾਂ ਪੰਜ ਵਜੇ ਦਾ ਟਾਈਮਰ ਲਗਾ ਦਿੰਦੀ ਵੀ ਛੇ ਸਾਢੇ ਛੇ ਵਜੇ ਨੂੰ ਕੱਪੜੇ ਧੋਤੇ ਜਾਣ, ਉਸ ਹਿਸਾਬ ਨਾਲ ਟਾਈਮਰ ਲਗਾ ਦਿੰਦੀ ਹੁੰਦੀ ਹਾਂ। ਅਤੇ ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਫਿਰ ਮੈਂ ਅੰਦਰ ਜਾਊਂਗੀ ਕਿਚਨ ਵਿੱਚ। ਮੈਨੂੰ ਐਂ ਹੁੰਦਾ ਵੀ ਚੱਲ ਇੱਕ ਵਾਰ ਜੇ ਕੱਪੜੇ ਹੈਗੇ ਨੇ ਧੋਣ ਵਾਲੇ ਤਾਂ ਧੋ ਕੇ ਸੁੱਕਣੇ ਪਾ ਦਈਏ ਠੰਡੇ ਠੰਡੇ ਸਵੇਰੇ, ਫਿਰ ਐਟਲੀਸਟ ਧੁੱਪੇ ਨਾ ਆਪਾਂ ਨੂੰ ਔਖੇ ਹੋਣਾ ਪਵੇ। ਚਲੋ ਸੁੱਕਣਗੇ ਤਾਂ ਹੈਗੇ ਧੁੱਪੇ ਤਾਂ ਫਿਰ ਗੇੜੇ ਆਪਾਂ ਮਾਰਨੇ ਨੇ, ਅਲਟਾ ਪਲਟੀ ਵੀ ਕਰਨੀ ਹੈ ਕੱਪੜੇ ਜਿਵੇਂ ਜਿਵੇਂ ਸੁੱਕਦੇ ਜਾਂਦੇ ਨੇ ਉਤਾਰਦੇ ਵੀ ਜਾਂਦੇ ਆ, ਪਰ ਇੱਕ ਵਾਰ ਧੋ ਕੇ ਸੁੱਕਣੇ ਸਵੇਰੇ ਸਵੇਰੇ ਪਾ ਦਈਏ। ਅਤੇ ਕੱਪੜੇ ਸੁੱਕਣੇ ਪਾ ਕੇ ਅੰਦਰ ਆਈ ਸੀ ਕਿਚਨ ਵਿੱਚ, ਦੁੱਧ ਆ ਗਿਆ ਸੀ, ਦੁੱਧ ਪਾਉਂਦੇ ਪਤੀਲੇ ਵਿੱਚ। ਪਹਿਲਾਂ ਦੁੱਧ ਵਾਲਾ ਪਤੀਲਾ ਮੈਂ ਖਾਲੀ ਕੀਤਾ, ਵਾਸ਼ ਕੀਤਾ। ਪਤੀਲਾ ਐਕਸਟਰਾ ਹੋਰ ਵੀ ਹੈਗਾ, ਪਰ ਸਟੀਲ ਦਾ ਇੱਕ ਪਤੀਲਾ ਫਿਰ ਇਹੀ ਪ੍ਰੈਫਰ ਯੂਜ਼ ਕਰ ਪ੍ਰੈਫਰ ਕਰਦੇ ਯੂਜ਼ ਕਰਨਾ ਵੀ ਇੱਕ ਸਟੀਲ ਦਾ ਇਹੀ ਕਰੀ ਚੱਲੀਏ। ਉਹ ਐਲੂਮੀਨੀਅਮ ਦਾ ਵੀ ਇੱਕ ਹੈਗਾ, ਕਦੇ ਕਦੇ ਹੁੰਦਾ ਵੀ ਚਲੋ ਬਹੁਤ ਬਿਜ਼ੀ ਰੂਟੀਨ ਆ, ਨਹੀਂ ਪਤੀਲਾ ਖਾਲੀ ਹੋਇਆ ਦੂਜੇ ਵਿੱਚ ਕੱਢ ਦਿਉ, ਨਹੀਂ ਤਾਂ ਇੱਕ ਸਟੀਲ ਦਾ ਲੱਗਿਆ ਇਹੀ ਖਾਲੀ ਕਰ ਲੈਂਦੇ ਹਾਂ, ਫਿਰ ਦੁੱਧ ਆਉਣਾ ਹੁੰਦਾ ਤਾਜ਼ਾ ਦੁੱਧ ਦੇ ਵਿੱਚ ਫਿਰ ਪਾ ਲੈਂਦੇ ਹਾਂ। ਅਤੇ ਗੋਭੀ ਸੋਕ ਕਰ ਰਹੀ ਸੀ, ਉਹ ਹੁਣ ਮੈਂ ਚਲੋ ਕੱਢ ਕੇ ਗਰਮ ਪਾਣੀ ਵਿੱਚੋਂ ਰੱਖ ਦੂੰਗੀ ਸਟ੍ਰੇਨਰ ਵਿੱਚ, ਅਤੇ ਪਾਣੀ ਇੱਕ ਦੋ ਪਾਣੀ ਹੋਰ ਕੱਢ ਦੂੰਗੀ, ਵਾਸ਼ ਕਰ ਦੂੰਗੀ ਅਤੇ ਗੋਭੀ ਹੋ ਜੂਗੀ ਫਿਰ ਵਾਸ਼। ਪਾਣੀ ਨੂਚੜ ਜੂ ਜਦ ਮੈਂ ਸਬਜ਼ੀ ਬਣਾਉਣ ਲੱਗਣਾ, ਅਤੇ ਇਹਨੂੰ ਮੈਂ ਪਹਿਲਾਂ ਸਟ੍ਰੇਨਰ 'ਚ ਕੱਢਤਾ ਤਾਂ ਕਿ ਪਾਣੀ ਨੂਚੜ ਜੇ, ਫਿਰ ਪਾਣੀ ਪਾਣੀ ਜਿਹਾ ਨਾ ਹੋਵੇ ਸਬਜ਼ੀ ਵਿੱਚ, ਸੁੱਕੀ ਸਬਜ਼ੀ ਬਣੇ। ਗੋਭੀ ਕੱਢ ਕੇ ਰੱਖਦੀ। ਹੁਣ ਮੈਂ ਕਰਦੀ ਹਾਂ ਸਬਜ਼ੀ ਦੀ ਚੋਪਿੰਗ ਦੀ ਤਿਆਰੀ। ਹੁਣ ਤਾਂ ਪਿਆਜ਼ ਮੇਰੇ ਕੋਲ ਛਿੱਲੇ ਹੁੰਦੇ ਨੇ, ਲਸਣ ਦਾ ਪੇਸਟ ਪਿਆ ਨਾ, ਅੱਧੀ ਕੁ ਤਿਆਰੀ ਐਂ ਕਹਿ ਲਓ ਵੀ ਹੁੰਦੀ ਆ, ਪਰ ਫਿਰ ਵੀ ਚੋਪਿੰਗ 'ਤੇ ਥੋੜ੍ਹੀ ਬਹੁਤੀ 'ਤੇ ਟਾਈਮ ਲੱਗ ਜਾਂਦਾ। ਪਿਆਜ਼ ਛਿੱਲੇ ਹੁੰਦੇ ਨੇ, ਬਸ ਚੋਪਰ 'ਚ ਪਾ ਕੇ ਚੋਪ ਕਰ ਲੂੰਗੀ, ਟਮਾਟਰ ਕੱਟ ਲੂੰਗੀ, ਲਸਣ ਦਾ ਮੇਰੇ ਕੋਲ ਆਲਰੇਡੀ ਪੇਸਟ ਪਿਆ, ਅਦਰਕ ਵੀ ਹੈਗਾ ਮੇਰੇ ਕੋਲ ਪਿਆ ਫਰਿੱਜ ਵਿੱਚ, ਪਰ ਉਹਦਾ ਪੇਸਟ ਬਣਾਉਣ ਵਾਲਾ ਜਾਂ ਤਾਂ ਮੈਂ ਕੱਦੂਕਸ ਕਰਕੇ ਪਾਉਂਦੀ ਹੁੰਦੀ ਹਾਂ ਅਦਰਕ, ਜਿਵੇਂ ਲਸਣ ਦਾ ਤਾਂ ਹੁਣ ਪੇਸਟ ਹੀ ਪੈ ਜਾਂਦਾ, ਫਿਰ ਅਦਰਕ ਕੱਦੂਕਸ ਕਰਕੇ ਪਾਉਣਾ ਪੈਂਦਾ, ਜਾਂ ਫਿਰ ਮੈਂ ਉਹਦਾ ਪੇਸਟ ਬਣਾ ਕੇ ਰੱਖਾਂ ਵੀ ਅਦਰਕ ਦਾ ਵੀ ਪੇਸਟ ਪੈ ਜਾਇਆ ਕਰੇ। ਅਤੇ ਪਿਆਜ਼ ਕਰ ਲਾਂਗੇ ਚੌਪ, ਉਸ ਤੋਂ ਬਾਅਦ ਟਮਾਟਰ ਕੱਟ ਲੂੰਗੀ, ਆਲੂ ਕੱਟ ਲੂੰਗੀ। ਫਿਰ ਸਾਰਾ ਸਮਾਨ ਆਪਣੇ ਕੋਲੇ ਹੋਵੇ, ਤਿਆਰ ਕਰਿਆ ਹੋਵੇ, ਫਿਰ ਸਬਜ਼ੀ ਬਣਾਉਣ 'ਚ ਵੀ ਟਾਈਮ ਨਹੀਂ ਲੱਗਦਾ, ਤੜਕਾ ਲਗਾਉਣ ਵਿੱਚ। ਫਿਰ ਜਦੋਂ ਆਲਰੇਡੀ ਆਪਣੇ ਕੋਲ ਸਮਾਨ ਆਪਣੇ ਕੋਲੇ ਹੋਊਗਾ, ਤਿਆਰ ਹੋਊਗਾ, ਫਿਰ ਆਪਾਂ ਨੂੰ ਇੱਧਰ ਉੱਧਰ ਭੱਜ ਦੌੜ ਨਹੀਂ ਹੋਊਗੀ। ਉਹ ਨਹੀਂ ਹੁੰਦਾ ਕਿ ਗੈਸ ਸਲੋਅ ਕਰ ਦਿਉ, ਚੱਲ ਮੈਂ ਇੰਨੇ ਆਹ ਕੰਮ ਕਰਦਾ, ਉਹ ਗੈਸ ਵੀ ਵੇਸਟ ਜਾਂਦੀ, ਆਪਾਂ ਸਲੋਅ ਕਰ ਕਰ ਗੈਸ ਵਿੱਚ ਹੋਰ ਕੰਮ ਕਰਨ ਲੱਗ ਜਾਂਦੇ ਹੈਗੇ, ਉਹ ਗੈਸ 'ਤੇ ਵੀ ਵੇਸਟੇਜ ਜਾਂਦੀ ਵੀ ਆਪਾਂ ਉਹਨੂੰ ਚੀਜ਼ ਨੂੰ ਲਮਕਾਈ ਜਾਂਦੇ ਲਮਕਾਈ ਜਾਂਦੇ ਹਾਂ।
ਇਸ ਕਰਕੇ ਪਹਿਲਾਂ ਹਰ ਇੱਕ ਚੀਜ਼ ਦੀ ਜੋ ਵੀ ਆਪਾਂ ਕੁੱਕ ਕਰਨਾ, ਕੁਕਿੰਗ ਕਰਨੀ ਹੈ, ਦਾਲ ਸਬਜ਼ੀ ਤਿਆਰੀ ਹੋਵੇ ਆਪਣੀ, ਤਾਂ ਕਿ ਫਟਾਫਟ ਤੜਕਾ ਲਗਾਈਏ ਆਪਾਂ ਅਤੇ ਆਪਣੀ ਦਾਲ ਸਬਜ਼ੀ ਵੀ ਟਾਈਮ ਨਾਲ ਜਲਦੀ ਬਣ ਜੇ। ਤੇ ਹੁਣ ਮੈਂ ਰੱਖ ਲਈ ਕੜਾਹੀ, ਬਣਾਉਂਗੀ ਸਬਜ਼ੀ। ਇਹਦੇ ਵਿੱਚ ਮੈਂ ਸਰ੍ਹੋਂ ਦਾ ਤੇਲ ਪਾ ਰਹੀ ਹਾਂ। ਕੁਕਿੰਗ 'ਚ ਮੈਂ ਜ਼ਿਆਦਾਤਰ ਸਰ੍ਹੋਂ ਦਾ ਤੇਲ ਯੂਜ਼ ਕਰਦੀ ਹਾਂ, ਸਰ੍ਹੋਂ ਦਾ ਤੇਲ ਜਾਂ ਦੇਸੀ ਘਿਓ। ਦੋ ਸਾਲਾਂ ਤੋਂ ਮੈਂ ਰੈਗੂਲਰ ਹੁਣ ਇਹੀ ਯੂਜ਼ ਕਰ ਰਹੀ। ਰਿਫਾਈਨ ਓਇਲ ਪਹਿਲਾਂ ਬਹੁਤ ਯੂਜ਼ ਕੀਤਾ, ਪਰ ਹੁਣ ਬਿਲਕੁਲ ਬੰਦ ਕਰਤਾ ਕੁਕਿੰਗ ਵਿੱਚ। ਹੁੰਦਾ ਲੀਟਰ ਦੋ ਲੀਟਰ ਘਰੇ ਬਸ, ਉਹ ਵੀ ਕਿਸੇ ਨਾ ਕਿਸੇ ਚੀਜ਼ ਲਈ ਡੀਪ ਫਰਾਈ ਲਈ ਯੂਜ਼ ਕਰਦੇ ਹਾਂ, ਨਹੀਂ ਤਾਂ ਸਰ੍ਹੋਂ ਦਾ ਤੇਲ, ਦੇਸੀ ਘਿਓ ਯੂਜ਼ ਕਰਦੇ ਹਾਂ। ਕੜਾਹੀ 'ਚ ਇਹਨੇ ਤੇਲ ਗਰਮ ਹੋ ਰਿਹਾ, ਇਹਨੇ ਮੈਂ ਸਾਰਾ ਸਮਾਨ ਨੇੜੇ ਲਗਾ ਲੂੰਗਾ ਆਪਣਾ, ਜਿਵੇਂ ਨੂਣਦਾਨੀ, ਚੌਪਰ 'ਚੋਂ ਬਲੇਡ ਕੱਢਤਾ, ਢੱਕਣ 'ਤੇ ਜਿਹੜੇ ਪਿਆਜ਼ ਲੱਗੇ ਹੁੰਦੇ ਨੇ ਉਹ ਸਾਫ਼ ਕਰ ਲਈ, ਚਿਮਨੀ ਔਨ ਕਰ ਲਈ, ਸਬਜ਼ੀ 'ਚ ਮਾਰਨ ਨੂੰ ਕੜਛੀ, ਕੁਰਚਣਾ ਵਗੈਰਾ ਕੱਢ ਲਿਆ। ਇਹਨੇ ਤੇਲ ਗਰਮ ਹੋਣ ਦੇ ਇਹਨੇ ਆਪਣਾ ਸਾਰਾ ਸਮਾਨ ਇਹ ਵਾਲਾ ਨੇੜੇ ਲਗਾ ਲਓ। ਸਬਜ਼ੀ ਬਣਨੀ ਰੱਖ ਦੂੰਗਾ। ਤਾਂ ਸਵੇਰ ਦਾ ਮੋਰਨਿੰਗ ਦਾ ਬਹੁਤ ਬਿਜ਼ੀ ਰੂਟੀਨ ਹੁੰਦਾ, ਭੱਜ ਦੌੜ ਵਾਲਾ। ਅਤੇ ਇੱਧਰ ਬਣ ਚੁੱਕੀ ਸਬਜ਼ੀ। ਦਵਿੰਦਰ ਤਾਂ ਖਾਣਾ ਵੀ ਖਾ ਲਿਆ ਸੀ, ਅੱਜ ਉਹਨਾਂ ਨੇ ਜਾਣਾ ਸੀਗਾ ਅਤੇ ਉਹਨਾਂ ਨੂੰ ਕਹਿੰਦੇ ਸਭ ਤੋਂ ਪਹਿਲਾਂ ਖਾਣਾ ਖਾ ਲਿਆ ਜੀ ਉਹਨਾਂ ਨੇ, ਅਤੇ ਮੇਰੇ ਖਾਣੇ ਦਾ ਕੰਮ ਵੀ ਖਤਮ ਹੋ ਗਿਆ ਜਿਵੇਂ ਉਹਨਾਂ ਨੇ ਖਾਣਾ ਖਾ ਲਿਆ। ਇੱਧਰ ਮੈਂ ਬ੍ਰੇਕਫਾਸਟ ਵਿੱਚ ਬਣਾਇਆ ਪੋਹਾ। ਇਹਦੇ ਵਿੱਚ ਮੈਂ ਆਲੂ ਅਤੇ ਮਟਰ ਪਾਏ ਨੇ। ਮਟਰ ਮੇਰੇ ਕੋਲ ਫਰੋਜ਼ਨ ਪਈ ਸੀ, ਆਲੂ ਮੇਰੇ ਕੋਲ ਬੋਇਲਡ ਪਏ ਸੀ ਫਰਿੱਜ ਵਿੱਚ। ਕੱਲ੍ਹ ਮੈਂ ਬੋਇਲ ਕਰੇ ਸੀ ਆਲੂ ਅਤੇ ਬੋਇਲਡ ਪਏ ਸੀ, ਅਤੇ ਪੋਹਾ ਬਣਨ ਨੂੰ ਫਿਰ ਟਾਈਮ ਨਹੀਂ ਲੱਗਾ। ਜਦੋਂ ਆਪਣੇ ਕੋਲ ਆਲਰੇਡੀ ਅੱਧੀ ਕੁ ਤਿਆਰੀ ਕਰੀ ਹੋਵੇ ਨਾ, ਆਪਣੀ ਚੀਜ਼ ਬਹੁਤ ਜਲਦੀ ਬਣ ਜਾਂਦੀ ਆ। ਇਸ ਕਰਕੇ ਜ਼ਰੂਰ ਫਰਿੱਜ ਵਿੱਚ ਕੁਛ ਨਾ ਕੁਛ ਆਪਾਂ ਚੋਪਿੰਗ ਕਰਕੇ, ਕੁਛ ਤਿਆਰੀ ਕਰਕੇ ਰੱਖੀਏ ਤਾਂ ਕੰਮ ਕਰਨਾ ਵੀ ਈਜ਼ੀ ਹੋ ਜਾਂਦਾ ਫਿਰ ਆਪਾਂ ਨੂੰ। ਟਾਈਮ ਹੋ ਗਿਆ ਸਾਢੇ ਨੌ ਦਾ ਅਤੇ ਮੇਰਾ ਹੁਣ ਕਿਚਨ ਦਾ ਕੰਮ ਖਤਮ ਹੋ ਗਿਆ। ਕਿਚਨ ਹੋ ਗਈ ਕਲੀਨ ਬਿਲਕੁਲ। ਇੱਦਾਂ ਸਾਫ਼ ਸਾਫ਼ ਜਿਹੀ ਕਿਚਨ ਦੇਖਣੀ ਵਧੀਆ ਲੱਗਦੀ ਆ। ਠੀਕ ਹੈ, ਕੰਮ ਕਰਦੇ ਖਲਾਰਾ ਵੀ ਪੈਂਦਾ, ਪਰ ਬਾਅਦ 'ਚ ਸਾਫ਼ ਕਰਨ 'ਤੇ ਵੀ ਮਿਹਨਤ ਲੱਗਦੀ ਹੈ। ਬਿਲਕੁਲ ਕਲੀਨ ਹੈ। ਮੈਂ ਦੁੱਧ ਠੰਡਾ ਹੋ ਜੂ, ਅੰਦਰ ਰੱਖ ਦੂੰਗੀ। ਕੈਟਲ ਦੀ ਹੁਣ ਸਾਨੂੰ ਬਹੁਤ ਜ਼ਿਆਦਾ ਲੋੜ ਨਹੀਂ, ਬਸ ਸਵੇਰੇ ਇੱਕ ਵਾਰ ਗਰਮ ਪਾਣੀ ਕਰਦੇ। ਮੈਂ ਸੋਚ ਰਹੀ ਥੋੜ੍ਹੇ ਦਿਨ ਹੋਰ ਰੱਖ ਕੇ ਫਿਰ ਮੈਂ ਅੰਦਰ ਹੀ ਰੱਖ ਦੂੰ। ਸਵੇਰੇ ਵੀ ਮੈਨੂੰ ਲੱਗਦਾ ਨੋਰਮਲੀ ਪੀਣਾ ਪਿਆ ਕਰੂ ਥੋੜ੍ਹੇ ਦਿਨਾਂ ਨੂੰ। ਬਸ ਸਵੇਰੇ ਸਵੇਰੇ ਕੋਸਾ ਪਾਣੀ ਕਰੀਦਾ, ਜਾਂ ਕੋਈ ਇੱਕ ਅੱਧਾ ਭਾਂਡਾ ਧੋਣਾ ਹੋਵੇ, ਫਿਰ ਹੁੰਦਾ ਵੀ ਗੀਜ਼ਰ ਕੀ ਲਾਈਏ, ਚਲੋ ਕੈਟਲ 'ਚ ਹੀ ਕਰ ਲਈਏ। ਕਿਚਨ ਹੋ ਗਈ ਕਲੀਨ। ਅੱਛਾ, ਇੱਕ ਭੈਣ ਦਾ ਕਮੈਂਟ ਸੀ ਕਿ ਤੁਸੀਂ ਆਹ ਕਰ ਲਓ, ਆਪਣੀ ਟੈਪਸ ਸਾਨੂੰ ਦਿਖਾਇਓ ਵੀ ਕਿਵੇਂ ਕਿਹੜੀ ਕੰਪਨੀ ਦੀਆਂ ਨੇ। ਇਹ ਹੈਗੀਆਂ ਨੇ ਕੈਰੋਵਿਟ ਦੀਆਂ। ਆਹ ਦੇਖੋ, ਇੱਥੇ ਵੀ ਲਿਖਿਆ ਹੋਇਆ ਕੈਰੋਵਿਟ, ਕੈਰੋਵਿਟ ਦੀਆਂ ਨੇ, ਸਾਰੀ ਫਿਟਿੰਗ ਹੀ ਕੈਰੋਵਿਟ ਦੀ ਕਰੀ ਹੋਈ ਹੈ। ਔਰ ਉਹ ਪੁੱਛ ਰਹੇ ਸੀ ਆਹ ਵੀ ਕਾਹਦੇ ਵਾਸਤੇ ਨੇ, ਦੋ ਨੀਚੇ ਦਿੱਤੇ ਹੋਏ ਨੇ। ਇਹ ਹੈਗਾ ਟੈਂਕੀ ਦਾ ਓਵਰਫਲੋ, ਜਿਹੜਾ ਉਧਰ ਵਾਲਾ ਉਹ ਤਾਂ ਹੈਗਾ ਟੈਂਕੀ ਦਾ ਓਵਰਫਲੋ, ਜੋ ਟੈਂਕੀ ਭਰ ਜਾਂਦੀ ਆ ਤਾਂ ਪਾਣੀ ਇੱਥੇ ਗਿਰਦਾ। ਪਰ ਹੁਣ ਟੈਂਕੀ ਦੇ ਆਟੋ ਕੱਟ ਲੱਗਿਆ ਹੋਇਆ ਅਤੇ ਟੈਂਕੀ 'ਚ ਆਟੋ ਕੱਟ ਲੱਗਿਆ, ਜਦੋਂ ਮੋਟਰ ਚਲਾਉਂਦੇ ਹਾਂ ਟੈਂਕੀ ਭਰ ਜਾਂਦੀ, ਆਪਣੇ ਆਪ ਬੰਦ ਹੋ ਜਾਂਦੀ ਮੋਟਰ, ਸਾਨੂੰ ਬੰਦ ਨਹੀਂ ਕਰਨੀ ਪੈਂਦੀ, ਨਾ ਓਵਰਫਲੋ ਹੁੰਦਾ ਪਾਣੀ। ਇਨ ਕੇਸ ਓਵਰਫਲੋ ਖਰਾਬ ਹੁੰਦਾ ਨਾ, ਤਾਂ ਫਿਰ ਪਾਣੀ ਜਿਹੜਾ ਟੈਂਕੀ ਭਰ ਕੇ ਗਿਰੂਗਾ ਤਾਂ ਇੱਥੇ ਗਿਰੂਗਾ, ਆਹ ਵਾਲੇ ਪੁਆਇੰਟ 'ਚ ਆ ਕੇ। ਉਹ ਵਾਲਾ ਪੁਆਇੰਟ ਹੈ ਓਵਰਫਲੋ ਦਾ ਪੁਆਇੰਟ ਹੈ ਇਹ, ਪਰ ਉਹਨੂੰ ਆਟੋ ਕੱਟ ਹੋਣ ਕਰਕੇ ਇਹ ਓਵਰਫਲੋ ਹੁੰਦਾ ਨਹੀਂ, ਉਹ ਆਪਣੇ ਆਪ ਮੋਟਰ ਬੰਦ ਹੋ ਜਾਂਦੀ, ਟੈਂਕੀ ਭਰ ਜਾਂਦੀ ਆ। ਅਤੇ ਜਿਹੜਾ ਇੱਧਰ ਵਾਲਾ ਪੁਆਇੰਟ ਹੈ, ਇਹ ਹੈਗਾ ਆਰ ਓ ਦਾ ਵੇਸਟ ਵਾਟਰ। ਆਰ ਓ ਦੀ ਫਿਟਿੰਗ ਅਸੀਂ ਅੰਡਰਗਰਾਊਂਡ ਕਰੀ ਹੈ। ਦੇਖੋ, ਤੁਹਾਨੂੰ ਕਿਤੇ ਪਾਈਪ ਨਹੀਂ ਦਿਖ ਰਹੀ, ਕੁਛ ਨਹੀਂ ਦਿਖ ਰਿਹਾ। ਜਿਹੜਾ ਵੇਸਟ ਵਾਟਰ ਹੁੰਦਾ ਆਰ ਓ ਦਾ, ਉਹ ਵੀ ਪਿੱਛੇ ਨਾ ਕੰਧ 'ਚ ਪਾਈਪ ਪਾ ਕੇ ਇਹਦੇ ਵਿੱਚ ਕਨੈਕਸ਼ਨ ਕਰਿਆ ਹੋਇਆ ਉਹਦਾ, ਤਾਂ ਇੱਥੇ ਆ ਕੇ ਆਰ ਓ ਦਾ ਵੇਸਟ ਵਾਟਰ ਗਿਰਦਾ। ਇਨ ਕੇਸ ਆਪਾਂ ਯੂਜ਼ ਕਰਨਾ ਜਾਂ ਨਹੀਂ ਯੂਜ਼ ਕਰਨਾ ਹੈ ਨਾ, ਸਿੰਕ 'ਚ ਗਿਰੀ ਜਾਂਦਾ। ਕਿਤੇ ਪਾਈਪਾਂ ਦੀ ਆਪਾਂ ਨੂੰ ਉਹ ਨਹੀਂ ਹੈਗਾ ਵੀ ਪਾਈਪਾਂ ਦਿਖ ਰਹੀਆਂ ਨੇ ਕਿਤੇ, ਅੱਛਾ ਨਹੀਂ ਲੱਗ ਰਿਹਾ, ਉਹ ਚੀਜ਼ ਨਹੀਂ। ਅੰਡਰਗਰਾਊਂਡ ਫਿਟਿੰਗ ਕਰੀ ਹੋਈ ਹੈ ਸਾਰੀ। ਆਰ ਓ ਇੱਧਰ ਰੱਖਿਆ ਹੋਇਆ, ਇਹਦਾ ਵੀ ਡੋਰ ਲੱਗਿਆ ਹੋਇਆ ਹੈਗਾ ਆਰ ਓ ਵਾਲੇ ਦਾ, ਇੱਧਰ ਰੱਖਿਆ ਹੋਇਆ ਆਰ ਓ। ਇਹਦੀ ਫਿਟਿੰਗ ਸਾਰੀ ਅੰਡਰਗਰਾਊਂਡ ਕਰੀ। ਇੱਥੋਂ ਵੇਸਟ ਵਾਟਰ ਆਉਂਦਾ ਤੇ ਉਹ ਟੈਂਕੀ ਦਾ ਓਵਰਫਲੋ ਆ। ਸਿੰਕ ਹੋ ਗਈ ਕਲੀਨ। ਕੱਲ੍ਹ ਮੈਂ ਬਾਸਕਟ ਧੋਤੀ ਸੀ ਭਾਂਡਿਆਂ ਵਾਲੀ। ਤੇ ਕਿਚਨ ਕਲੀਨ ਕਲੀਨ ਕਰਕੇ ਨਾ ਬੜਾ ਸਕੂਨ ਮਿਲਦਾ। ਬਲਾਈਂਡ ਮੈਂ ਕਰਦਾ ਬੰਦ, ਜੋ ਕੰਮ ਖਤਮ ਹੋ ਜਾਂਦਾ ਕਿਚਨ ਦਾ, ਫਿਰ ਬਲਾਈਂਡ ਬੰਦ ਕਰ ਦਿੰਦੇ ਆ। ਚਲੋ ਜੀ, ਕਿਚਨ ਦਾ ਕੰਮ ਹੋ ਗਿਆ ਖਤਮ। ਤੇ ਇਹ ਕਲਿੱਪਸ ਮੇਰੀ ਕੱਲ੍ਹ ਕੱਲ੍ਹ ਦੀਆਂ ਨੇ। ਕੱਲ੍ਹ ਵਾਲੀ ਵੀਡੀਓ ਜੇ ਮੈਂ ਐਡ ਕਰਦੀ ਤਾਂ ਬਹੁਤ ਵੱਡੀ ਹੁੰਦੀ ਸੀ ਵੀਡੀਓ। ਕੱਲ੍ਹ ਮੈਂ ਡਾਈਨਿੰਗ ਟੇਬਲ ਦੀ ਡੀਪ cleaning ਕੀਤੀ ਸੀ। ਮੈਂ ਨਾ ਡਾਈਨਿੰਗ ਟੇਬਲ ਦਾ ਨੀਚੇ ਵਾਲਾ ਫਰੇਮ ਡੀਪ ਕਲੀਨ ਕਰਨਾ ਸੀ, ਕਿਉਂਕਿ ਨੀਚੇ ਵਾਲਾ ਫਰੇਮ ਰੋਜ਼-ਰੋਜ਼ ਕਲੀਨ ਨਹੀਂ ਹੁੰਦਾ। ਜਿਵੇਂ ਆਪਾਂ ਡੇਲੀ ਡਸਟਿੰਗ ਕਰਦੇ ਹਾਂ, ਉਸ ਤਰ੍ਹਾਂ ਮੈਂ ਰੂਟੀਨ 'ਚ ਇਹਦੀ ਡਸਟਿੰਗ ਡੇਲੀ 'ਚ ਨਹੀਂ ਕਰਦੀ। ਇੱਕ ਦਿਨ ਡੀਪ ਕਲੀਨ ਕਰ ਦਿੰਦੀ ਹਾਂ, ਫਿਰ ਪੰਦਰਾਂ ਦਿਨ ਲੰਘਣ, ਵੀਹ ਦਿਨ ਲੰਘਣ, ਮਹੀਨਾ ਲੰਘੇ, ਉਸ ਤੋਂ ਬਾਅਦ ਫਿਰ ਡੀਪ cleaning ਹੀ ਇਹਦੀ ਮੈਂ ਕਰ ਦਿੰਦੀ ਹੁੰਦੀ, ਕਿਉਂਕਿ ਨੀਚੇ ਝੁੱਕ ਕੇ ਬੈਠਣਾ ਥੋੜ੍ਹਾ ਜਿਹਾ ਆਪਾਂ ਨੂੰ ਐਂ ਲੱਗਦਾ ਨਾ ਵੀ ਰੋਜ਼ ਰੋਜ਼ ਚਲੋ ਕੀ ਕਰੀਏ, ਇੱਕ ਦਿਨ ਡੀਪ cleaning ਹੀ ਕਰ ਦਾਂਗੇ। ਨੀਚੇ ਦਾ ਫਰੇਮ ਕਰੂੰਗੀ ਡੀਪ ਕਲੀਨ ਇਹਦਾ, ਅਤੇ ਉਸ ਤੋਂ ਬਾਅਦ ਫਰੇਮ ਤਾਂ ਡੀਪ ਕਲੀਨ ਹੋ ਗਿਆ। ਅਤੇ ਮੈਂ ਇਕੱਲਾ ਫਰੇਮ ਹੀ ਸੋਚਿਆ ਸੀ ਕਰਨਾ, ਪਰ ਫਿਰ ਮੇਰਾ ਦਿਲ ਕਰਿਆ ਵੀ ਮੈਂ ਚਲੋ ਚੇਅਰਸ ਵੀ ਕਰਦਾ ਨਾ, ਚੇਅਰਸ ਨੂੰ ਵੀ ਦਿਲ ਕਰਿਆ। ਉਹੀ ਗੱਲ, ਜੋ ਆਪਾਂ ਕੰਮ ਲੱਗ ਜਾਣੇ ਨਾ, ਫਿਰ ਕੰਮ ਨੂੰ ਦਿਲ ਕਰਦਾ ਵੀ ਕਰੀਏ, ਨਹੀਂ ਲੱਗਦੇ ਬੈਠੇ ਰਹੋ ਤਾਂ ਬੈਠੇ ਰਹੋ। ਨੀਚਲਾ ਫਰੇਮ ਨਾ ਕਾਫੀ ਟਾਈਮ ਖਾਂਦਾ ਇਹ, ਟੇਬਲ ਦੀਆਂ ਲੱਤਾਂ ਬਾਹਾਂ ਸਾਫ਼ ਕਰਨ 'ਤੇ ਕਾਫੀ ਟਾਈਮ ਲੱਗ ਜਾਂਦਾ। ਪੂਰਾ ਮੈਂ ਪਹਿਲਾਂ ਗਿੱਲਾ ਕੱਪੜਾ ਮਾਰਿਆ, ਫਿਰ ਮੈਂ ਸੁੱਕਾ ਮਾਰਿਆ। ਡਸਟ ਨੀਚੇ ਕਾਫੀ ਜਮ੍ਹਾਂ ਹੋ ਜਾਂਦੀ, ਕਿਉਂਕਿ ਰੋਜ਼ ਰੋਜ਼ ਫਿਰ ਇਹ cleaning ਨਹੀਂ ਹੁੰਦੀ। ਨੀਚਲਾ ਫਰੇਮ ਹੋ ਗਿਆ ਕਲੀਨ ਅਤੇ ਉਸ ਤੋਂ ਬਾਅਦ ਚੇਅਰਸ ਵੀ ਕਰ ਦੂੰ ਕਲੀਨ। ਮੈਂ ਸੋਚਿਆ ਨਹੀਂ ਸੀ ਮੈਂ ਚੇਅਰਸ ਕਰੂੰ, ਇਕੱਲਾ ਮੇਰੇ ਦਿਮਾਗ ਵਿੱਚ ਮੈਂ ਇਹੀ ਪਲਾਨ ਕੀਤਾ ਸੀ ਮੈਂ ਇਕੱਲਾ ਡਾਈਨਿੰਗ ਟੇਬਲ ਦਾ ਫਰੇਮ ਹੀ ਕਲੀਨ ਕਰੂੰਗੀ। ਫਿਰ ਮੈਂ ਕਿਹਾ ਚਲੋ ਹੁਣ ਹੱਥ 'ਚ ਕੱਪੜਾ ਵੀ ਹੈਗਾ ਹੀ ਆ, ਵੀ ਚਲੋ ਚੇਅਰਸ ਵੀ ਡੀਪ ਕਲੀਨ ਕਰਦਾ, ਗਿੱਲਾ ਸੁੱਕਾ ਸੁੱਕਾ ਮਾਰਦਾ ਨਹੀਂ। ਉਹ ਜਦੋਂ ਮੈਂ ਡਸਟਿੰਗ ਕਰਦੀ ਹਾਂ ਚੇਅਰਸ ਦੀ, ਨੋਰਮਲੀ ਮੈਂ ਸੁੱਕਾ ਕੱਪੜਾ ਹੀ ਮਾਰਦਾ ਨਹੀਂ ਹੁੰਦੀ, ਕਿਉਂਕਿ ਅੰਦਰ ਡਾਈਨਿੰਗ ਹਾਲ 'ਚ ਡਸਟ ਇੰਨੀ ਜ਼ਿਆਦਾ ਜਲਦੀ ਜਮ੍ਹਾਂ ਨਹੀਂ ਹੁੰਦੀ। ਹਾਂ, ਜੇ ਆਪਾਂ ਕਾਫੀ ਟਾਈਮ ਡਸਟਿੰਗ ਨਾ ਕਰੀਏ ਫਿਰ ਹੋ ਜਾਂਦੀ, ਜੇ ਆਪਾਂ ਉਹ ਇੰਨੀ ਜਲਦੀ ਜਲਦੀ ਨਹੀਂ ਹੁੰਦੀ। ਅਤੇ ਅੱਜ ਮੈਂ ਗਿੱਲਾ ਵੀ ਮਾਰਤਾ, ਸੁੱਕਾ ਵੀ ਮਾਰਤਾ। ਉਹ ਮੈਂ ਪੋਲਿਸ਼ ਵਾਲੀਆਂ ਚੇਅਰਸ ਨੇ, ਗਿੱਲਾ ਮੈਂ ਘੱਟ ਹੀ ਮਾਰਦੀ ਹੁੰਦੀ ਹਾਂ ਇਹਨਾਂ 'ਤੇ ਕੱਪੜਾ। ਅਤੇ ਚੇਅਰਸ ਦੀ ਵੀ ਡੀਪ cleaning ਕਰਤੀ। ਇਸ ਤਰ੍ਹਾਂ ਜੇ ਆਪਾਂ ਕੰਮ ਕਰਨ ਲੱਗਦੇ ਨਾ, ਫਿਰ ਬਹੁਤ ਮਨ ਲੱਗਦਾ, ਦਿਲ ਕਰਦਾ ਕਰਨ ਨੂੰ। ਅਤੇ ਹੁਣ ਐਗਸ ਵਾਲੀ ਟਰੇਅ ਪਈ ਸੀ ਟੇਬਲ 'ਤੇ, ਇਹ ਵੀ ਖਾਲੀ ਕਰਨੀ ਸੀ। ਇੱਕ ਵਾਰ ਤਾਂ ਇਹਦੇ ਵਿੱਚ ਯੂਜ਼ ਕਰ ਲਏ ਸੀ ਐਗਸ। ਇਹ ਵੀ ਮੈਂ ਕਿਹਾ ਚਲੋ ਕੰਟੇਨਰ ਵਿੱਚ ਕੱਢ ਦਿੰਦੀ ਹਾਂ ਅਤੇ ਫਰਿੱਜ ਵਿੱਚ ਰੱਖ ਦੂੰਗੀ। ਹੁਣ ਗਰਮੀਆਂ ਨੇ, ਸਰਦੀਆਂ ਵਿੱਚ ਤਾਂ ਐਗਸ ਬਾਹਰ ਹੀ ਰੱਖ ਲੈਂਦੇ ਹੁੰਦੇ ਹਾਂ, ਅਤੇ ਗਰਮੀਆਂ 'ਚ ਹੁਣ ਰੱਖ ਦੂੰਗੀ ਫਰਿੱਜ ਵਿੱਚ। ਇਸ ਤਰ੍ਹਾਂ ਦਾ ਕੁਛ ਅੱਜ ਰੂਟੀਨ ਸੀ। ਹੈ ਤਾਂ ਮੇਰੀ ਕੱਲ੍ਹ ਦੀ ਵੀਡੀਓ ਦੀ ਕਲਿੱਪ ਹੈ, ਪਰ ਕੱਲ੍ਹ ਵੀਡੀਓ 'ਚ ਐਡ ਨਹੀਂ ਹੋਈ। ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਜਾਂਦੀ, ਐਡੀਟਿੰਗ ਕਰਨ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਫਿਰ। ਅਤੇ ਡਾਈਨਿੰਗ ਟੇਬਲ ਵੀ ਕਰ ਦੂੰ ਕਲੀਨ, ਵਾਈਪ ਕਰ ਦੂੰਗੀ ਸਾਰੀ, ਫਿਰ ਡਾਈਨਿੰਗ ਹਾਲ ਦੀ cleaning ਹੋ ਜੂਗੀ।
ਆਹ ਵਾਲੀ ਫਰੂਟ ਟਰੇ ਨਾ ਮੇਰੀ ਹੁਣ ਗਰਮੀਆਂ ਵਿੱਚ ਘੱਟ ਹੀ ਯੂਸ ਆਊਗੀ, ਜਾਂ ਸਿਰਫ ਬਨਾਨਾਸ ਰੱਖ ਸਕਦੇ, ਜਿਵੇਂ ਆਪਾਂ ਬਨਾਨਾਸ ਬਾਹਰ ਰੱਖਦੇ ਹਾਂ। ਬਾਕੀ ਫਰੂਟ ਫਰਿੱਜ ਵਿੱਚ ਹੁੰਦਾ ਗਰਮੀਆਂ ਵਿੱਚ ਤਾਂ ਇੰਨੀ ਜ਼ਿਆਦਾ ਕੰਮ ਨਹੀਂ ਆਉਂਦੀ। ਸਰਦੀ ਵਿੱਚ ਮੈਨੂੰ ਬਹੁਤ ਯੂਸ ਕਰਦੀ ਹਾਂ। ਇਹ ਸਨੈਕਸ ਪਲੈਟਰ ਐਕਚੁਅਲੀ ਆਪਾਂ ਇਹਦੇ ਵਿੱਚ ਸਨੈਕਸ ਵੀ ਸਰਵ ਕਰ ਲੈਣਾ, ਜਿਵੇਂ ਘਰੇ ਆਪਾਂ ਕੋਈ ਵੀ ਫਰਾਈਡ ਚੀਜ਼ ਬਣਾਉਣੀ, ਕੋਈ ਪਕੌੜੇ ਵਗੈਰਾ ਕੋਈ ਸਰਵ ਕਰ ਸਰਵ ਕਰ ਸਕਦੇ, ਕੋਈ ਪਾਰਟੀ 'ਚ ਕੁਛ ਵੀ ਆਪਾਂ ਡਾਈਨਿੰਗ ਟੇਬਲ 'ਤੇ ਸਰਵ ਕਰਨਾ ਉਹ ਵੀ ਕਰ ਸਕਦੇ, ਪਰ ਮੈਨੂੰ ਇਹਦਾ ਫਰੂਟ ਟਰੇ ਜ਼ਿਆਦਾ ਯੂਸ ਕਰਦੀ ਹਾਂ। ਡਾਈਨਿੰਗ ਟੇਬਲ ਵੀ ਕਰਤਾ ਕਲੀਨ, ਇਹ 'ਤੇ ਵੀ ਕੱਪੜਾ ਮਾਰ ਦੂੰ ਗਿੱਲਾ ਸੁੱਕਾ, ਇਹ ਵੀ ਅੱਛੀ ਤਰ੍ਹਾਂ ਵਾਈਪ ਕਰ ਦੂੰਗੀ। ਡਾਈਨਿੰਗ ਟੇਬਲ 'ਤੇ ਬਹੁਤ ਡਸਟ ਆਉਂਦੀ ਹੈ, ਟੇਬਲ 'ਤੇ ਬਹੁਤ ਡਸਟ ਟੁੱਕਦੀ ਆ ਕੇ। ਅਤੇ ਫਿਰ ਮੈਂ ਉਸ ਦਿਨ ਸ਼ੂ ਰੈਕ ਵੀ ਸਾਫ਼ ਕਰਨਾ ਸੀ, ਇਹ ਵੀ ਕੀਤਾ। ਗੰਦਾ ਸੀ ਸ਼ੂ ਰੈਕ ਪਰ ਬਹੁਤ ਜ਼ਿਆਦਾ ਗੰਦਾ ਨਹੀਂ ਸੀ। ਮੈਂ ਦਵਿੰਦਰ ਦੇ ਸ਼ੂ ਦੇਖ ਰਹੀ ਸੀ, ਮੈਨੂੰ ਗੰਦੇ ਲੱਗ ਰਹੇ ਸੀ, ਵਾਸ਼ ਕਰਾਂ। ਮੈਂ ਕਿਹਾ ਚਲੋ ਹੁਣ ਤਾਂ ਹੋਣੇ ਨਹੀਂ, ਇੱਕ ਵਾਰ ਤਾਂ ਮੈਂ ਹੀ ਰੱਖ ਦੂੰਗੀ ਵੀ ਦੇਖ, ਇੱਕ ਵਾਰ ਮੈਂ ਨੋਟਿਸ ਕਰ ਲਿਆ ਵੀ ਹਾਂ ਵਾਸ਼ ਕਰਨ ਵਾਲੇ ਨੇਗੇ। ਅਤੇ ਸ਼ੂ ਰੈਕ ਸਾਰਾ ਪਹਿਲਾਂ ਕਰੂੰਗੀ ਖਾਲੀ, ਸਾਰੇ ਸ਼ੂਜ਼ ਕੱਢਾਂਗੇ ਬਾਹਰ, ਉਸ ਤੋਂ ਬਾਅਦ ਫੇਰ ਕਲੀਨ ਕਰੂੰਗੀ ਅੰਦਰੋਂ। ਗੰਦਾ ਹੋ ਜਾਂਦਾ ਸ਼ੂ ਰੈਕ, ਥੋੜ੍ਹੇ ਥੋੜ੍ਹੇ ਥੋੜ੍ਹਾ ਥੋੜ੍ਹਾ ਕਰਕੇ ਅੰਦਰ ਜਮ੍ਹਾਂ ਹੋ ਜਾਂਦੀ ਡਸਟ ਇੰਨੀ ਜਲਦੀ। ਹਰ ਇੱਕ ਚੀਜ਼ ਰੂਟੀਨ 'ਚ ਆਪਾਂ ਨਹੀਂ ਕਰਦੇ ਹੈਗੇ ਕਲੀਨ ਹੈ ਨਾ। ਅੱਛੀ ਤਰ੍ਹਾਂ ਇਹ 'ਤੇ ਵੀ ਗਿੱਲਾ ਕੱਪੜਾ ਮਾਰ ਦੂੰਗੀ। ਵੈਸੇ ਤਾਂ ਸਾਰਾ ਅੰਦਰ ਮਾਈਕਾ ਲੱਗਿਆ ਹੋਇਆ, ਬਹੁਤ ਜ਼ਿਆਦਾ ਖੇਚਲ ਨਹੀਂ ਕਰਨੀ ਪੈਂਦੀ ਕਲੀਨ ਕਰਨ ਨੂੰ, ਈਜ਼ੀਲੀ ਹੋ ਜਾਂਦਾ, ਜਲਦੀ ਹੋ ਜਾਂਦਾ। ਯਾਨੀ ਕਿ ਜਿੱਥੇ ਵੀ ਆਪਾਂ ਮਾਈਕਾ ਯੂਜ਼ ਕੀਤਾ ਹੋਵੇ ਕਿਸੇ ਵੀ ਕਬਰਡ 'ਚ, ਕੈਬੀਨਟ 'ਚ, ਉਹ ਏਰੀਆ ਜਲਦੀ ਕਲੀਨ ਹੋ ਜਾਂਦਾ। ਤੇ ਬਸ ਇੱਕ ਵਾਰ ਗਿੱਲਾ ਕੱਪੜਾ ਮਾਰ ਦੂੰਗੀ, ਦੋ ਵਾਰ ਗਿੱਲਾ ਕੱਪੜਾ ਮਾਰਨਾ ਮੈਂ, ਇੱਕ ਵਾਰ ਤਾਂ ਮਾਰਤਾ, ਉਸ ਤੋਂ ਬਾਅਦ ਵਾਸ਼ ਕਰਕੇ ਦੁਬਾਰਾ ਫੇਰ ਮਾਰਿਆ ਵੀ ਚਲੋ ਹੁਣ ਸਾਫ਼ ਤਾਂ ਕਰ ਰਹੇ ਹਾਂ, ਥੋੜ੍ਹੀ ਜਿਹੀ ਵੀ ਮਿੱਟੀ ਨਾ ਕਿਤੇ ਵੀ ਰਹਿ ਜੇ। ਅਤੇ ਫਿਰ ਸੁੱਕਾ ਮਾਰਿਆ, ਦੋ ਵਾਰ ਗਿੱਲਾ ਮਾਰ ਕੇ। ਸ਼ੂ ਰੈਕ ਦੀ cleaning ਕਰਨੀ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈ ਟਾਈਮ 'ਤੇ, ਕਿਉਂਕਿ ਨਹੀਂ ਤਾਂ ਫਿਰ ਰੈਕ 'ਚੋਂ ਸਮੈਲ ਆਉਣ ਲੱਗ ਜਾਂਦੀ, ਕਦੇ ਵੀ ਨਹੀਂ ਜਾਂਦੀ ਹੈਗੀ। ਜੇ ਆਪਾਂ ਜਲਦੀ ਕਰਾਂਗੇ ਸਗੋਂ ਟਾਈਮ ਵੀ ਘੱਟ ਲੱਗਦਾ ਆਪਣਾ ਅਤੇ ਮਿਹਨਤ ਵੀ ਘੱਟ ਲੱਗਦੀ ਹੈ, ਅਤੇ ਸਾਫ਼ ਵੀ ਆਪਣਾ ਏਰੀਆ ਜਿਹੜਾ ਸਾਫ਼ ਵੀ ਬਣਿਆ ਰਹਿੰਦਾ। ਹੁਣ ਤਾਂ ਇੱਕ ਵੱਡਾ ਸ਼ੂ ਰੈਕ ਹੋਰ ਲਿਆਉਂਦਾ, ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਉਹਦੇ ਵਿੱਚ ਅੱਧੇ ਸ਼ੂਜ਼ ਉਹਦੇ ਵਿੱਚ ਚਲੇ ਗਏ। ਦਵਿੰਦਰ ਦੇ ਬਹੁਤ ਬਹੁਤ ਜ਼ਿਆਦਾ ਸ਼ੂਜ਼ ਨੇ, ਇਹਨਾਂ ਦੇ ਖੇਤ ਵਾਲੇ ਅਲੱਗ ਨੇ, ਲੋਕਲ ਅਲੱਗ ਨੇ, ਕਿਤੇ ਹੋਰ ਜਾਣਾ ਉਹ ਅਲੱਗ ਨੇ। ਖੇਤ ਵਾਲੇ ਹੀ ਤਿੰਨ ਚਾਰ ਪੇਅਰਸ ਆ ਇਹਨਾਂ ਦੇ ਜਿਹੜੇ ਖੇਤ ਖੇਤ ਪਾਉਂਦੇ ਨੇ, ਸਿਰਫ ਖੇਤ ਵਾਸਤੇ ਹੀ ਪਾਉਂਦੇ ਨੇ। ਫਿਰ ਲੋਕਲ ਵਾਲੇ ਅਲੱਗ ਨੇ, ਆਹ ਅਲੱਗ ਨੇ ਮੇਰੇ, ਆਹ ਅਲੱਗ ਨੇ। ਘੱਟੋ ਘੱਟ ਦਸ ਬਾਰਾਂ ਪੇਅਰ ਤਾਂ ਦਵਿੰਦਰ ਦੇ ਸ਼ੂਜ਼ ਦੇ ਨੇਗੇ। ਚਲੋ ਜੀ ਹੁਣ ਮੈਂ ਰੱਖ ਦੂੰ ਸ਼ੂਜ਼। ਇਹ 'ਚ ਸਿਰਫ ਮੇਰੇ ਅਤੇ ਮੇਰੇ ਬੇਟੇ ਦੇ ਸ਼ੂਜ਼ ਨੇ, ਮੰਮੀ ਅਤੇ ਦਵਿੰਦਰ ਦੇ ਉਹ ਸ਼ੂ ਰੈਕ ਚਲੇ ਗਏ। ਇਹਦੇ ਵਿੱਚ ਦਵਿੰਦਰ ਦੇ ਵੀ ਕੁਛ ਨਾ ਕੁਛ ਪਏ ਨੇ ਹਜੇ ਸਟਿਲ ਦਵਿੰਦਰ ਦੇ ਪਏ ਨੇ, ਉਹਦੇ ਵਿੱਚ ਵੀ ਦਵਿੰਦਰ ਦੇ ਨੇ ਜਿਹੜਾ ਅੰਦਰ ਰੱਖਿਆ। ਅਤੇ ਸ਼ੂ ਰੈਕ ਹੋ ਗਿਆ ਕਲੀਨ। ਅਤੇ ਉਸ ਤੋਂ ਬਾਅਦ ਫਿਰ ਪੌੜੀਆਂ ਦੀ ਜਿਹੜੀ ਰੇ ਰੇਲਿੰਗ ਆ ਨਾ, ਮੈਂ ਕਿਹਾ ਚਲੋ ਇਹ ਵੀ ਕਲੀਨ ਕਰਦਾ। ਕੱਪੜਾ ਮਾਰਦਾ ਨਹੀਂ ਗਿੱਲਾ, ਮੇਰੇ ਹੱਥ 'ਚ ਗਿੱਲਾ ਕੱਪੜਾ ਆਲਰੇਡੀ ਸੀ, ਫਿਰ ਉਹੀ ਕੱਪੜਾ ਮੈਂ ਵਾਸ਼ ਕਰਕੇ ਰੇਲਿੰਗ 'ਤੇ ਮਾਰਤਾ, ਕਿਉਂਕਿ ਵਾਈਟ ਪੇਂਟ ਆ ਨਾ ਬਹੁਤ ਵਿਜ਼ੀਬਲ ਹੁੰਦੇ ਆ, ਫਿੰਗਰ ਪ੍ਰਿੰਟਸ, ਡਸਟ ਬਹੁਤ ਵਿਜ਼ੀਬਲ ਹੁੰਦੀ ਹੈ।
ਕਿਤੇ ਕਿਤੇ ਫਿੰਗਰਪ੍ਰਿੰਟਸ ਬਹੁਤ ਐਂ ਲੱਗ ਜਾਂਦੇ ਨੇ ਜਿੱਥੋਂ ਨਾ ਕੱਪੜਾ ਰਗੜ ਕੇ ਮਾਰਨਾ ਪੈਂਦਾ, ਫੇਰ ਦਿਖਦੇ ਨੇ। ਅਤੇ ਬਸ ਗਿੱਲਾ ਮਾਰੂ, ਸੁੱਕਾ ਮਾਰੂ, ਇੰਨੇ ਨਾਲ ਸਾਫ਼ ਸਫਾਈ ਹੋ ਜੂਗੀ। ਕੰਮ ਸ਼ੁਰੂ ਕਰਨਾ ਹੀ ਔਖਾ ਹੁੰਦਾ, ਫੇਰ ਨਹੀਂ ਔਖਾ ਲੱਗਦਾ ਹੈਗਾ, ਫੇਰ ਤਾਂ ਦਿਲ ਕਰਦਾ ਕਰਨ ਨੂੰ ਅਤੇ ਕਰਕੇ ਵੀ ਵਧੀਆ ਲੱਗਦਾ। ਬਸ ਆਹੀ ਆਪਣੀ ਕਹਾਣੀ ਹੈ ਭੈਣਾਂ ਦੀ, ਆਪਾਂ ਨੂੰ ਕੰਮ ਸ਼ੁਰੂ ਕਰਨਾ ਹੀ ਔਖਾ ਲੱਗਦਾ ਹੁੰਦਾ, ਫੇਰ ਨਹੀਂ, ਫੇਰ ਤਾਂ ਬਹੁਤ ਵਧੀਆ ਲੱਗਦਾ ਕੰਮ ਕਰਕੇ। ਇੱਕ ਵਾਰ ਕੰਮ ਨੂੰ ਸ਼ੁਰੂ ਕਰਨਾ, ਛੇੜਨਾ ਔਖਾ, ਫੇਰ ਤਾਂ ਸਭ ਕੁਛ ਚੰਗਾ ਹੀ ਚੰਗਾ ਲੱਗਦਾ, ਚੰਗਾ ਹੀ ਫੀਲ ਹੁੰਦਾ ਗਾ। ਅਤੇ ਇੱਦਾਂ ਘਰਾਂ ਦੇ ਆਪਣੇ ਨਿੱਕੇ ਮੋਟੇ ਕੰਮ ਨੇ ਜੋ ਚੱਲਦੇ ਹੀ ਰਹਿੰਦੇ ਨੇ, ਕਦੇ ਖਤਮ ਹੀ ਨਹੀਂ ਹੁੰਦੇ, ਕਦੇ ਵੀ ਖਤਮ ਹੀ ਨਹੀਂ ਹੁੰਦੇ।
ਟਾਈਮ ਹੋ ਗਿਆ ਪੌਣੇ ਦਸ ਤਾਂ ਹੁਣ ਕੱਪੜੇ ਲੈ ਕੇ ਆਏ ਉਤਾਰ ਕੇ ਬਾਹਰੋਂ ਅਤੇ ਕੱਪੜੇ ਕਰਦੇ ਹਾਂ ਤੈਅ, ਨਾਲੇ ਥੋੜ੍ਹਾ ਜਿਹਾ ਆਪ ਨੂੰ ਬੈਠ ਕੇ ਰੈਸਟ ਮਿਲੂਗਾ, ਰੈਸਟ ਲੈ ਲੂੰਗੀ, ਕੱਪੜੇ ਵੀ ਤੈਅ ਹੋ ਜਾਣਗੇ। ਉਸ ਤੋਂ ਬਾਅਦ ਫਿਰ ਨਹਾਉਣ ਜਾਊਂਗੀ। ਔਰ ਨਾ ਨਹਾਉਣ ਦਾ ਉਦੋਂ ਤੱਕ ਦਿਲ ਨਹੀਂ ਕਰਦਾ ਜਦੋਂ ਤੱਕ ਸਾਰੇ ਕੰਮ ਨਾ ਖਤਮ ਹੋਣ। ਗਰਮੀ ਆ ਗਈ, ਸਰਦੀ ਤਾਂ ਅੱਗੇ ਪਹਿਲਾਂ ਵੀ ਨਹਾ ਲੈਂਦੇ ਸੀ ਵਿੱਚੋਂ ਟਾਈਮ ਕੱਢ ਕੇ, ਪਰ ਹੁਣ ਗਰਮੀ 'ਚ ਐਂ ਹੁੰਦਾ ਵੀ ਸਾਰੇ ਕੰਮ ਖਤਮ ਕਰਕੇ ਫੇਰ ਹੀ ਨਹਾਈਏ। ਔਰ ਨਾ ਫਿਰ ਨਹਾ ਕੇ ਫਰੈਸ਼ ਫੀਲਿੰਗ ਆਉਂਦੀ ਹੈ, ਇੰਨੀ ਫਰੈਸ਼ ਫੀਲਿੰਗ ਆਉਂਦੀ ਹੈ ਨਹਾ ਕੇ, ਫਿਰ ਐਂ ਹੁੰਦਾ ਵੀ ਨਹਾ ਕੇ ਰੈਸਟ ਹੀ ਕਰਨਾ ਹੋਵੇ ਗਰਮੀ 'ਚ। ਸਰਦੀ 'ਚ ਤਾਂ ਕੰਮ ਹੋ ਜਾਂਦਾ ਨਹਾ ਕੇ, ਚਾਹੇ ਤੁਸੀਂ ਤੁਰੇ ਫਿਰੋ ਕੰਮ ਕਰਦੇ ਰਹੋ, ਕੋਈ ਫਰਕ ਨਹੀਂ ਪੈਂਦਾ, ਇੱਕੋ ਜਿਹੀ ਹੁੰਦਾ ਨਹਾਓ ਨਾ ਨਹਾਓ, ਕਿਹੜਾ ਪਸੀਨਾ ਆਉਂਦਾ, ਗਰਮੀ ਆਉਂਦੀ, ਆਪਾਂ ਕਲਕਾਨ ਨਹੀਂ ਹੁੰਦੇ। ਅਤੇ ਪਰ ਹੁਣ ਗਰਮੀ 'ਚ ਐਂ ਹੁੰਦਾ ਵੀ ਨਹਾ ਕੇ ਫਰੈਸ਼ ਹੋ ਕੇ ਇੱਕ ਵਾਰ ਬਸ ਤੁਸੀਂ ਰੈਸਟ ਕਰ ਲਓ, ਥੋੜ੍ਹਾ ਜਿਹਾ ਆਰਾਮ ਕਰ ਲਓ, ਵੀ ਦੁਬਾਰਾ ਤੁਹਾਨੂੰ ਕੋਈ ਕੰਮ ਨਾ ਕਰਨਾ ਪਵੇ, ਕਿਚਨ 'ਚ ਨਾ ਜਾਣਾ ਪਵੇ, ਇਹ ਕੋਸ਼ਿਸ਼ ਹੁੰਦੀ ਆ। ਕੱਪੜੇ ਵੀ ਪਤਾ ਨਹੀਂ ਰੋਜ਼ ਹੋ ਜਾਂਦੇ ਗਰਮੀ 'ਚ ਇੰਨੇ ਕੱਪੜੇ, ਕਿਉਂਕਿ ਇੱਕ ਵਾਰ ਤੁਸੀਂ ਕੱਪੜਾ ਪਾ ਲਓ ਦੁਬਾਰਾ ਪਾਉਣ ਨੂੰ ਦਿਲ ਨਹੀਂ ਕਰਦਾ, ਵਾਸ਼ ਹੀ ਕਰਨੇ ਪੈਂਦੇ ਨੇ। ਕੱਪੜੇ ਤੈਅ ਕਰ ਲਈਏ, ਉਸ ਤੋਂ ਬਾਅਦ ਫਿਰ ਨਹਾ ਧੋ ਕੇ ਕਰਦੇ ਹਾਂ ਰੈਸਟ। ਅੱਜ ਮਸ਼ੀਨ ਵੀ ਲੱਗੂ, ਕਣਕ ਵੱਢਣੀ ਹੈ, ਦਵਿੰਦਰ ਕਹਿੰਦੇ ਸੀਗੇ ਦੁਪਹਿਰ ਤੱਕ ਮਸ਼ੀਨ ਆਊਗੀ। ਪਹਿਲਾਂ ਪੁੱਛਿਆ ਦਵਿੰਦਰ ਮੈਂ ਸਵੇਰੇ ਆਊਗੀ, ਮੈਂ ਰੋਟੀ ਪਾਣੀ ਦਾ ਕੋਈ ਇੰਤਜ਼ਾਮ ਕਰਨਾ, ਫਿਰ ਆਪਾਂ ਨੂੰ ਹੁੰਦਾ ਨਾ ਕੋਈ ਦਾਲ ਸਬਜ਼ੀ ਕੋਈ ਇੰਤਜ਼ਾਮ ਕਰ ਲਈਏ, ਉਸ ਹਿਸਾਬ ਨਾਲ ਬਣਾ ਲਈਏ ਵੀ ਜਿਸ ਹਿਸਾਬ ਨਾਲ ਸਭ ਨੂੰ ਸਰਦੇ ਜ਼ਿਆਦਾ ਆਣੇ ਹੋਣਗੇ ਜੀ। ਪਰ ਦਵਿੰਦਰ ਕਹਿੰਦੇ ਵੀ ਨਹੀਂ, ਆਪਣੇ ਦੁਪਹਿਰ ਤੱਕ ਵੱਢਣਗੇ ਕਣਕ, ਦੁਪਹਿਰ ਤੱਕ ਵੱਢਣੀ ਸ਼ੁਰੂ ਕਰਨਗੇ। ਅਤੇ ਫਿਰ ਦੁਪਹਿਰੇ ਤਾਂ ਫਿਰ ਚਟਨੀ ਨਾਲ ਹੀ ਰੋਟੀ ਜਾਂਦੀ ਹੁੰਦੀ ਹੈ, ਸਬਜ਼ੀ ਮੈਨੂੰ ਫਿਰ ਬਣਾਉਣ ਦੀ ਲੋੜ ਨਹੀਂ, ਚਟਨੀ ਨਾਲ ਹੀ ਜਾਊਗੀ ਰੋਟੀ ਦੁਪਹਿਰੇ। ਫਿਰ ਦੁਪਹਿਰੇ ਬਣਾ ਲੂੰਗੀ ਮੈਂ ਚਟਨੀ, ਪੁਦੀਨੇ ਦੀ ਹੈ, ਧਨੀਏ ਧਨੀਆ ਵੀ ਹੈਗਾ ਬਾੜੀ 'ਚ, ਪੁਦੀਨਾ ਵੀ ਹੈਗਾ, ਦੇਖ ਲੂੰਗੀ, ਕਿਉਂਕਿ ਪਿਆਜ਼ ਮੇਰੇ ਕੋਲ ਛਿੱਲੇ ਪਏ ਨੇ। ਔਰ ਜਦੋਂ ਆਪਾਂ ਕੁਛ ਨਾ ਕੁਛ ਚੋਪਿੰਗ ਕਰਕੇ ਰੱਖ ਲੈਂਦੇ ਹਾਂ, ਅੱਧਾ ਕੰਮ ਆਪਣਾ ਪਹਿਲਾਂ ਹੀ ਖਤਮ ਹੋ ਜਾਂਦਾ। ਜਿਵੇਂ ਮੈਂ ਸਵੇਰੇ ਪੋਹਾ ਬਣਾਇਆ, ਮੇਰੇ ਕੋਲ ਮਟਰ ਫਰੋਜ਼ਨ ਪਏ ਸੀ, ਆਲੂ ਉਬਲੇ ਪਏ ਸੀ ਫਰਿੱਜ ਵਿੱਚ, ਕੱਲ੍ਹ ਮੈਂ ਬੇਲਪੂਰੀ ਲਈ ਉਬਾਲੇ ਸੀ ਪਰ ਬੇਲਪੂਰੀ ਬਣਾਈ ਨਹੀਂ, ਅਤੇ ਪਿਆਜ਼ ਛਿੱਲੇ ਪਏ ਹੁੰਦੇ ਨੇ, ਫਿਰ ਅੱਧਾ ਕੰਮ ਆਪਣਾ ਡਨ ਹੋ ਜਾਂਦਾ ਉੱਥੇ ਹੀ, ਅੱਧਾ ਕੰਮ ਰਹਿ ਜਾਂਦਾ। ਜਾਨੀ ਚੋਪਿੰਗ ਆਪਾਂ ਨੂੰ ਟਾਈਮ ਨਹੀਂ ਜ਼ਿਆਦਾ ਲੱਗਦਾ, ਚੋਪਿੰਗ ਕਰਨ 'ਤੇ ਘੱਟ ਟਾਈਮ ਲੱਗਦਾ। ਚਲੋ ਜੀ, ਹੁਣ ਕਰਦੇ ਹਾਂ ਵੀਡੀਓ the and. ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੈ ਜੀ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।